ਨਮਸਤੇ ਜੀ, ਤੁਹਾਡਾ ਸਾਡੇ ਦੁੱਲਾ ਫੈਮਿਲੀ 'ਚ ਹੋਰ ਤੁਹਾਡਾ ਕੀ ਹਾਲ ਚਾਲ ਵਾ ਜੀ? ਸਭ ਤੋਂ ਪਹਿਲਾਂ ਗੁੱਗਾ ਨੌਮੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਚੱਲੇ ਹਾਂ ਜੀ ਮੱਥਾ ਟੇਕਣ ਤੇ ਅੱਜ ਮੀਂਹ ਮੌਸਮ ਥੋੜ੍ਹਾ ਇੱਦਾਂ ਦਾ ਹੀ ਆ ਤੇ ਮੀਂਹ ਦਾ ਮੌਸਮ ਆ ਤੇ ਅੱਜ ਮੈਂ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਆਈ, ਬੱਚੇ ਘਰੇ ਹੀ ਆ। ਤੇ ਆਪਾਂ ਜੀ ਜਗ੍ਹਾ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਾਵਾਂਗੇ ਤੇ ਅੱਜ ਚੱਲੀਏ ਜੀ ਸਾਰੇ ਜਣੇ ਮੱਥਾ ਟੇਕਣ। ਆਪਾਂ ਜੀ ਰਾਮਾ ਮੰਡੀ ਪਹੁੰਚ ਗਏ ਹਾਂ। ਆ ਦੇਖੋ, ਸਰ ਸਵੇਰੇ ਸਰਕਾਰੀ ਬੱਸਾਂ ਮਿਲ ਨਹੀਂ ਸੀ ਰਹੀਆਂ ਤਾਂ ਹੁਣ ਦੇਖੋ ਕਿੱਦਾਂ ਚੱਲੀ ਚੱਲਦੀਆਂ ਪਈਆਂ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਪਾਣੀ ਬਹੁਤ ਖੜਾ ਆ, ਨਿਆ- ਨਿਆਣੇ ਅਹ ਦੂਸਰੇ ਬਹੁਤ ਔਖਾ ਹੋ ਹੋ ਰਿਹਾ ਹੈ ਆਉਣਾ ਜਾਣਾ। ਇਸ ਕਰਕੇ ਮੈਂ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਆਈ ਹੈਗੀ। ਦੇਖੋ ਕਿੱਦਾਂ ਮੀਂਹ ਹਟ ਪਿਆ ਆ, ਨਹੀਂ ਤਾਂ ਪਹਿਲਾਂ ਰ- ਬੱਚੇ ਤਿਆਰ ਹੋਏ ਸੀ ਕਿ ਅਸੀਂ ਵੀ ਮੱਥਾ ਟੇਕਣ ਜਾਣਾ ਆ। ਮੀਂਹ ਦੇ ਕਾਰਨ ਮੈਂ ਕਿਹਾ ਨਹੀਂ, ਮੌਸਮ ਨਹੀਂ ਹੈਗਾ ਠੀਕ। ਤੇ ਦੇਖੋ ਆ ਆਪਣੇ ਰਾਮਾ ਮੰਡੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਆ। ਅਸੀਂ ਜੀ ਬਾਬ- ਅ, ਅੱਜ ਬਾਬੇ ਦੇ ਮੱਥਾ ਟੇਕਣ ਚੱਲੇ ਆ ਤੇ ਗੁੱਗਾ ਨੌਮੀ ਅੱਜ ਤੇ ਸਾਰਿਆਂ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਅਸੀਂ ਜੀ ਥੋੜਾ ਟਾਈਮ ਰੁਕ ਗਏ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਆ ਤੇ ਅਸੀਂ ਬਸ ਇਹ, ਜਗ੍ਹਾ ਦੇ ਕੋਲੇ ਹੀ ਆ ਗਏ ਆ ਤੇ ਮੀਂਹ ਜ਼ਿਆਦਾ ਪੈਣ ਕਰਕੇ ਅਸੀਂ ਅਹ, ਬਾਹਰ ਨਹੀਂ ਨਿਕ- ਅਹ, ਨਿਕ- ਨਿਕਲਦੇ ਹੈਗੇ ਤੇ ਥੋੜਾ ਜਿਹਾ ਮੀਂਹ ਹਟ ਜਾਵੇ ਤੇ ਫਿਰ ਅਸੀਂ ਬਾਬਾ ਜੀ ਦੇ ਜਗ੍ਹਾ ਤੇ ਜਾਵਾਂਗੇ। ਆਹ ਦੇਖੋ ਮੀਂਹ ਕਿੰਨਾ ਪੈ ਰਿਹਾ ਆ, ਝੋਨਾ ਦੇਖੋ ਕਿੰਨਾ ਵਧੀਆ ਹੋ ਰਿਹਾ, ਕਿੱਡਾ ਕਿੱਡਾ ਝੋਨਾ ਹੋ ਗਿਆ ਆ। ਦੇਖੋ ਜੀ, ਕਿੰਨਾ ਸੋਹਣਾ ਮੌਸਮ ਆ।
ਦੇਖੋ ਜੀ, ਅਸੀਂ ਆ ਗਏ ਆ ਬਾਬਾ ਬਾਬਾ ਜੀ ਦੇ ਦਰਬਾਰ। ਆ ਦੇਖੋ ਜੀ, ਬਾਬਾ ਬਾਬਾ ਜੀ ਦੇ ਦਰਸ਼ਨ ਕਰ ਲਓ ਜੀ। ਤੇ ਮੀਂਹ ਬਹੁਤ ਪੈ ਰਿਹਾ ਸੀ ਅੱਜ ਨੂੰ, ਮੀਂਹ ਬਹੁਤ ਪੈਂਦਾ ਆ। ਤੇ ਅਸੀਂ ਜੀ ਜੇਠੇ ਐਤਵਾਰ ਨੂੰ ਜ਼ਰੂਰ ਆਈਦਾ ਹੈ ਮੱਥਾ ਟੇਕਣ। ਮੀਂਹ ਦੇ ਕਾਰਨ ਮੱਥਾ ਟੇਕਣ ਐਤਵਾਰ ਨੂੰ ਜ਼ਰੂਰ, ਜੇਠੇ ਐਤਵਾਰ ਅਸੀਂ ਜ਼ਰੂਰ ਆਈਦਾ ਆ। ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਆ, ਬਹੁਤ ਵਧੀਆ ਲੱਗਦਾ ਆ। ਦੇਖੋ ਜੀ, ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਅੱਜ ਜੀ ਸੰਗਤ ਥੋੜੀ ਘੱਟ ਵਾ ਮੀਂਹ ਕਰਕੇ, ਉੱਦਾਂ ਸੰਗਤ ਬਹੁਤ ਹੁੰਦੀ ਆ। ਆਹ ਦੇਖੋ ਜੀ, ਬਾਬਾ ਜੀ ਦੇ ਦਰਸ਼ਨ ਕਰ ਲਓ, ਬਾਬਾ ਸ਼ੇਸ਼ਨਾਗ ਮਹਾਰਾਜ ਜੀ ਦੇ। ਦੇਖੋ ਜੀ, ਬਾਬਾ ਜੀ ਦੇ ਬਾਬਾ ਜੀ ਦਾ ਦਰਬਾਰ ਕਿੰਨਾ ਵਧੀਆ ਆ। ਸਵੀਟੀ ਦੀਦੀ ਬੈਠੇ ਆ ਤੇ ਭਾਜੀ ਹੁਣੀ ਵੀ ਨਾਲ ਬੈਠੇ ਆ। ਸਵੀਟੀ ਦੀਦੀ ਨੇ ਅੱਜ ਆਪਣੇ ਘਰ ਚਲ ਜਾਣਾ। ਤੁਹਾਨੂੰ ਜੀ ਅੱਜ ਦਾ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ।